ਅੰਮ੍ਰਿਤ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜਿਹੜਾ ਕਾਂਡ ਕੀਤਾ ਵਾ, ਉਸ ਨੂੰ ਕਿਵੇਂ ਵੇਖਦੇ ਹੋ?
ਸਾਡਾ ਵੱਡਾ ਭਰਾ ਹੈ, ਜੋ ਉਹਦੇ ਹੱਕ 'ਚ ਆ, ਜੋ ਪੰਥ ਲਈ ਸਹੀ ਆ, ਉਹਨੇ ਉਹ ਕਾਰਜ ਕੀਤਾ ਆ। ਆਪ ਦਾ ਤਾਂ ਸਾਡਾ ਨਾ ਕੋਈ ਨਿੱਜੀ ਰੌਲਾ ਅੱਜ ਸੀ ਨਾ ਕੱਲ੍ਹ।
ਕੁਝ ਜਿਹੜੇ ਫੇਸਬੁੱਕੀ ਵਿਦਵਾਨ ਨੇ, ਉਹ ਬਹੁਤ ਮਾੜਾ ਕਹਿ ਰਿਹਾ ਜੀ, ਦੇਖੋ ਜੀ ਇਦਾਂ ਨਹੀਂ ਕਰਨਾ ਚਾਹੀਦਾ, ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ।
ਜੀ ਜੀ।
ਤੇ ਜਦੋਂ ਸਭ ਕੁਝ ਇੱਕ ਬੰਨੇ ਤੇ ਕਿਹਾ ਜਾ ਰਿਹਾ ਵੀ ਇਹ ਗਲਤ ਕੀਤਾ ਜਾ ਰਿਹਾ, ਕਾਨੂੰਨ ਵੀ ਇਸ ਗੱਲ ਨੂੰ ਗਲਤ ਕਹਿ ਰਿਹਾ, ਫਿਰ ਕਾਨੂੰਨ ਨੇ ਕਿਉਂ ਨਹੀਂ ਉਹਦੇ ਵਿਰੁੱਧ ਕੋਈ ਕਾਰਵਾਈ ਕੀਤੀ?
ਜੀ।
ਜੇ ਅੰਮ੍ਰਿਤਪਾਲ ਮਹਿਰੋਂ ਨੇ ਕਰ ਦਿੱਤੀ, ਫਿਰ ਅੱਜ ਅੰਮ੍ਰਿਤਪਾਲ ਮਹਿਰੋਂ ਨੂੰ ਹੀ ਕਿਉਂ ਮਾੜਾ ਕਿਹਾ ਜਾਂਦਾ?
ਅਸੀਂ ਸਿਰਫ ਉਹਨਾਂ ਵਿਦਵਾਨਾਂ ਨੂੰ ਇੰਨੀ ਗੱਲ ਕਹਿੰਦੇ ਆ ਕਿ ਤੁਸੀਂ ਆਪਦਾ ਕਿਰਪਾ ਕਰਕੇ ਸਾਨੂੰ ਥੱਲੇ ਨੰਬਰ ਸ਼ੇਅਰ ਕਰ ਦਿਓ ਜਾਂ ਫਿਰ ਆਪਦਾ ਐਡਰੈਸ ਦੱਸ ਦਿਓ, ਅਸੀਂ ਆ ਕੇ ਆਮੋ ਸਾਹਮਣੇ ਬਹਿ ਕੇ ਗੱਲ ਕਰਾਂਗੇ।
ਹੂੰ ਹੂੰ
ਵਿਰੋਧ ਕਰਨ ਵਾਲੇ ਦੀ ਕਿਸੇ ਦੀ ਵੀ ਆਈਡੀ ਇੱਕ ਤਾਂ ਜਨਤਕ ਨਹੀਂ ਆ, ਇੰਸਟਾਗ੍ਰਾਮ ਤੇ ਪ੍ਰਾਈਵੇਟ ਅਕਾਊਂਟ ਬਣਾਏ ਆ, ਫੋਟੋ ਕਿਸੇ ਹੋਰ ਦੀ ਲਾਈ ਆ, ਨਾਮ ਕਿਸੇ ਹੋਰ ਦਾ ਵਰਤਿਆ ਜਾ ਰਿਹਾ। ਜੇ ਬੰਦਾ ਕੋਈ ਸੱਚਾ ਆ, ਸਿੱਧਾ ਆ ਤੇ ਸਾਹਮਣੇ ਬੈਠੇ ਟੇਬਲ ਟਾਕ ਕਰੇ ਤੇ ਅਸੀਂ ਗੱਲਾਂ ਦੇ ਨਾਲ ਗੱਲਾਂ ਦੇ ਵਿੱਚੋਂ ਜਵਾਬ ਦੇਵਾਂਗੇ।
ਹਰਜੀਤ ਸਿੰਘ ਰਸੂਲਪੁਰ ਬਾਬਾ ਬਾਬਾ ਕਹਿੰਦਾ ਆਪਣੇ ਆਪ ਨੂੰ, ਨਿਹੰਗ ਸਿੰਘ ਕਹਿੰਦਾ, ਪਿੱਛੇ ਜਾ ਕੇ ਉਹਨੇ ਅਯੋਧਿਆ ਜਾ ਕੇ ਲੰਗਰ ਵੀ ਲਾਇਆ।
ਜੀ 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 ਜੀ
ਉਹ ਬਹੁਤ ਨਿਹੰਗ ਸਿੰਘਾਂ ਨੂੰ ਮਾੜਾ ਕਹਿ ਰਿਹਾ, ਔਰ ਇਹ ਵੀ ਗੱਲ ਕਹਿ ਰਿਹਾ ਵੀ ਵੀ ਉਹ ਬੀਬੀ ਇੱਕ ਲੂਥਰਾ ਹੈ, ਕਹਿੰਦੇ ਤੇਰੇ ਨਾਲ ਖੜੇ ਆ, ਤੈਨੂੰ ਡਰਨ ਦੀ ਲੋੜ ਨਹੀਂ, ਇਹੋ ਜਿਹੇ ਕਈ ਆਏ ਕਈ ਗਏ।
ਜੀ ਅੱਛਾ,
ਇਹ ਇਹ ਸ਼ਬਦ ਬਹੁਤ ਨਿਹੰਗ ਸਿੰਘਾਂ ਬਾਰੇ, ਭਾਈ ਅੰਮ੍ਰਿਤਪਾਲ ਬਾਰੇ ਵੀ, ਜਥੇਦਾਰ ਰਾਜਾ ਰਾਜ ਸਿੰਘ ਬਾਰੇ ਵੀ ਬਹੁਤ ਸ਼ਬਦ ਵਰਤ ਗਲਤ ਬੋਲੇ ਉਹਨੇ।
ਦੇਖੋ ਗੱਲ ਇਹ, ਮੈਂ ਉਹੀ ਗੱਲ ਕਹਿਣਾ ਕਿ ਵੀ ਉਹ ਸਿਆਣਾ ਘੱਟ ਨਿਆਣਾ ਜ਼ਿਆਦਾ ਆ।
ਹੂੰ
ਨਿਆਣੇ ਤੋਂ ਗਲਤੀਆਂ ਹੋ ਜਾਂਦੀਆਂ, ਨਿਆਣਿਆਂ ਨੂੰ ਨਿਆਣੇ ਨੂੰ ਸਮਝਾਇਆ ਜਾਂਦਾ ਆ, ਹੈਨਾ, ਉਹਨੂੰ ਸਮਝਾ ਦਿੱਤਾ ਆ।
ਹੂੰ
ਹੋਰ ਵੀ ਜਿੰਨੇ ਵੀ ਨਿਹੰਗ ਸਿੰਘਾਂ ਨੂੰ ਮਾੜਾ ਬੋਲਦਾ, ਪਹਿਲਾਂ ਵੀ ਉਹਨਾਂ ਨੂੰ ਸਮਝਾਇਆ ਗਿਆ ਆ, ਨਹੀਂ ਸਮਝੂਗਾ ਤੇ ਫਿਰ ਅੰਜਾਮ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ ਕਿ ਕੀ ਹੁੰਦਾ ਹੈ। ਵੀਹ ਸਾਲ ਜੇਲ੍ਹ ਦੇ ਵਿੱਚ ਲਾਉਣੇ ਕੋਈ ਖੇਡ ਨਹੀਂ ਆ।
ਹੂੰ ਔਖਾ ਬਹੁਤ
ਸਾਡੇ ਵਰਗਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਅੰਦਰ ਇੱਕ ਇੱਕ ਦਿਨ ਲਾਉਣਾ ਕਿੱਡਾ ਔਖਾ ਹੁੰਦਾ ਆ। ਸਵੇਰੇ ਬੰਦੀ ਖੋਲਣ ਤੋਂ ਲੈ ਕੇ ਸ਼ਾਮ ਤੱਕ ਬੰਦੀ ਹੋਣ ਤੱਕ ਕੀ ਕੁਝ ਹੁੰਦਾ ਆ ਉਹ ਸਾਨੂੰ ਪਤਾ, ਜੇਲ੍ਹ ਦਾ ਕੀ ਸ਼ਡਿਊਲ ਆ।
ਜੀ।
ਇੱਕ ਵੀਹ ਸਾਲੀ ਕਹਿਣਾ ਬਹੁਤ ਸੌਖਾ ਆ, ਬੰਦੇ ਲਈ ਵੀਹ ਘੰਟੇ ਅੰਦਰ ਕੱਟਣੇ ਔਖੇ ਹੋ ਜਾਂਦੇ ਆ।
ਹੂੰ
ਤੇ ਕਿਸੇ ਦੇ ਦਿਮਾਗ ਦੇ ਵਿੱਚ ਐਡਾ ਫਰਕ ਨਹੀਂ ਪਿਆ ਹੋਇਆ ਜਾਂ ਕੋਈ ਐਡੀ ਵੀ। ਹੁਣ ਕਈ ਲੋਕ ਐ ਕਹਿੰਦੇ ਕਿ ਵੀ ਫੇਮ ਵਾਸਤੇ ਕੀਤਾ ਆ, ਉਹ ਐਡੀ ਕਿੱਡੀ ਕੁ ਫੇਮ ਮਿਲ ਫੇਮ ਨਾਲ ਕਰਨਾ ਕੀ ਹੈ ਜਦੋਂ ਬੰਦਾ ਹੀ ਅੰਦਰ ਆ।
ਹੂੰ ਹੂੰ
ਅਸੀਂ ਤਾਂ ਫਿਰ ਇੰਨੀ ਗੱਲ ਹੀ ਕਹਾਂਗੇ ਕਿ ਵੀ ਤੁਸੀਂ ਮਾੜਾ ਕਹਿਣਾ, ਤੁਸੀਂ ਮਾੜਾ ਕਹੋ।
ਹੂੰ
ਇਹ ਜਿਹੜੀ ਪੰਜ ਸੱਤ ਮਿੰਟ ਦੀ ਵੀਡੀਓ ਆ ਨਾ ਵੀ ਇਹਦੀ ਲੂਥਰਾ ਵਰਗੀ ਦੀ ਤੇ ਇਹਦੀ ਭਾਬੀ ਵਰਗੀ ਦੀ, ਤਾਂ ਇੱਕ ਕੰਚਨ ਕੁਮਾਰੀ ਦੀ, ਤੁਸੀਂ ਆਪਦੀ ਮਾਂ, ਆਪਦੀ ਦਾਦੀ, ਆਪਦੀ ਜਵਾਕੜੀ, ਠੀਕ ਹੈ, ਸਾਰਿਆਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਤੇ ਉਹਦੀ ਵੀਡੀਓ ਲਾ ਕੇ ਕਮਰਾ ਬੰਦ ਕਰਕੇ ਆ ਜਾਓ, ਫਿਰ ਉਸ ਤੋਂ ਬਾਅਦ ਅਸੀਂ ਮੰਨ ਲਾਂਗੇ ਕਿ ਵੀ ਉਹ ਗਲਤ ਹੈ।
ਹੂੰ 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 ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਬਿਆਨ ਸਿੰਘ, ਮੇਰੇ ਨਾਲ ਗੁਰੂ ਕੀ ਲਾਡਲੀ ਫੌਜ ਬਾਬਾ ਜਸਦੀਪ ਸਿੰਘ ਜੀ ਨਿਹੰਗ ਸਿੰਘ। ਪਿਛਲੇ ਦਿਨੀ ਜੋ ਇੱਕ ਲੱਚਰਤਾ ਫੈਲਾਉਣ ਵਾਲੀ ਬੀਬੀ, ਜਿਨੇ ਕੌਰ ਸ਼ਬਦ ਨੂੰ ਬੜਾ ਬਦਨਾਮ ਕੀਤਾ ਔਰ ਪੰਜਾਬ ਵਿੱਚ ਰਹਿ ਕੇ ਬਹੁਤ ਗੰਦ ਗੰਦ ਪਾਇਆ ਔਰ ਬਹੁਤ ਲੋਕ ਉਹਦੇ ਹੱਕ 'ਚ ਵੀ ਆਏ ਜਦੋਂ ਇਹ ਕੰਮ ਕੀਤਾ ਗਿਆ ਅੰਮ੍ਰਿਤਪਾਲ ਮਹਿਰੋਂ ਵੱਲੋਂ। ਪਰ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਵੀ ਸਾਡਾ ਟਾਰਗੇਟ ਸੀ, ਅਸੀਂ ਹੋਰ ਵੀ ਕਰਾਂਗੇ। ਔਰ ਗੁਰੂ ਕੇ ਲਾਡਲੀਆਂ ਫੌਜਾਂ ਨਿਹੰਗ ਸਿੰਘ ਇਸ ਗੱਲ ਨੂੰ ਕਿਵੇਂ ਵੇਖਦੇ ਨੇ, ਭਾਈ ਜਸਦੀਪ ਸਿੰਘ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚਾਰ ਪੰਜ ਦਿਨ ਪਹਿਲਾਂ ਜੋ ਅੰਮ੍ਰਿਤ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜਿਹੜਾ ਕਾਂਡ ਕੀਤਾ ਵਾ, ਉਸ ਨੂੰ ਕਿਵੇਂ ਵੇਖਦੇ ਹੋ?
ਸਾਰਿਆਂ ਦਾ ਲੋਕਾਂ ਦਾ ਆਪੋ ਆਪਣਾ ਨਜ਼ਰੀਆ ਆ।
ਜੀ।
ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਆ ਕਿ ਸਾਡਾ ਵੱਡਾ ਭਰਾ ਹੈ, ਜੋ ਉਹਦੇ ਹੱਕ 'ਚ ਆ, ਜੋ ਪੰਥ ਲਈ ਸਹੀ ਆ, ਉਹਨੇ ਉਹ ਕਾਰਜ ਕੀਤਾ ਆ। ਆਪ ਦਾ ਤਾਂ ਸਾਡਾ ਨਾ ਕੋਈ ਨਿੱਜੀ ਰੌਲਾ ਅੱਜ ਸੀ ਨਾ ਕੱਲ੍ਹ ਨੂੰ।
ਹੂੰ
ਪੰਥ ਪਿੱਛੇ ਤੁਰੇ ਹੋਏ ਆ, ਜਿਵੇਂ ਪੰਥ ਨੂੰ ਮਨਜ਼ੂਰ ਆ, ਜੋ ਪੰਥ ਦੇ ਹੱਕ ਸੱਚ ਦੀ ਗੱਲ ਆ, ਉਹ ਅਸੀਂ ਕਰਾਂਗੇ। ਤੇ ਉਦਾਂ ਹੀ ਇਹ ਪੰਥ ਲਈ ਇਹ ਜ਼ਰੂਰੀ ਸੀਗਾ ਤੇ ਇਹ ਕਦਮ ਚੁੱਕਿਆ ਗਿਆ।
ਭਾਈ ਅੰਮ੍ਰਿਤਪਾਲ ਮਹਿਰੋਂ ਦੇ ਵਿਰੋਧ ਵੀ ਬਹੁਤ ਹੋ ਰਿਹਾ ਵਾ ਔਰ ਕੁਝ ਜਿਹੜੇ ਫੇਸਬੁੱਕੀ ਵਿਦਵਾਨ ਨੇ ਉਹ ਬਹੁਤ ਮਾੜਾ ਕਹਿ ਰਿਹਾ ਜੀ, ਦੇਖੋ ਜੀ ਇਦਾਂ ਨਹੀਂ ਕਰਨਾ ਚਾਹੀਦਾ, ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ।
ਜੀ। ਜੀ ਜੀ।
ਤੇ ਜਦੋਂ ਸਭ ਕੁਝ ਇੱਕ ਬੰਨੇ ਤੇ ਕਿਹਾ ਜਾ ਰਿਹਾ ਵੀ ਇਸ ਗਲਤ ਕੀਤਾ ਜਾ ਰਿਹਾ, ਕਾਨੂੰਨ ਵੀ ਇਸ ਗੱਲ ਨੂੰ ਗਲਤ ਕਹਿ ਰਿਹਾ, ਫਿਰ ਕਾਨੂੰਨ ਨੇ ਕਿਉਂ ਨਹੀਂ ਉਹਦੇ ਵਿਰੁੱਧ ਕੋਈ ਕਾਰਵਾਈ ਕੀਤੀ?
ਜੀ।
ਜੇ ਅੰਮ੍ਰਿਤਪਾਲ ਮਹਿਰੋਂ ਨੇ ਕਰ ਦਿੱਤੀ, ਫਿਰ ਅੱਜ ਅੰਮ੍ਰਿਤਪਾਲ ਮਹਿਰੋਂ ਨੂੰ ਹੀ ਕਿਉਂ ਮਾੜਾ ਕਿਹਾ ਜਾਂਦਾ?
ਪਹਿਲੀ ਗੱਲ ਤਾਂ ਇਹ ਆ ਕਿ ਵੀ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਹੁਤ ਵਾਰ ਦੱਸਿਆ ਗਿਆ ਹੈ।
ਤੁਹਾਡੇ ਵੱਲ ਵੀ ਕਿਹਾ ਗਿਆ, ਜੀ।
ਸਾਡੇ ਵੱਲੋਂ ਵੀ ਕਿਹਾ ਗਿਆ ਹੈ, ਈਵਨ ਕਿ ਪ੍ਰੈਸ ਕਾਨਫਰੰਸ ਵੀ ਹੋਈ ਹੈ ਇਹਦੇ ਬਾਬਤ।
ਹੂੰ
ਤੇ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕੋਈ ਇੰਨਾ ਅਣਜਾਣ ਅਫਸਰ ਹੋਊਗਾ ਜਾਂ ਇੰਨਾ ਅਣਜਾਣ ਕੋਈ ਪੁਲਿਸ ਮਹਿਕਮੇ ਦਾ ਕੋਈ ਬੰਦਾ ਹੋਊਗਾ, ਮੁਲਾਜ਼ਮ ਹੋਊਗਾ, ਜਿਹਦੇ ਤੱਕ ਉਹ ਗੱਲ ਨਾ ਪਹੁੰਚੀ।
ਪੁਲਿਸ ਦੀ ਕੀ ਮਜਬੂਰੀ ਹੈ, ਫਿਰ ਕਿਉਂ ਕਾਰਵਾਈ ਨਹੀਂ ਕੀਤੀ?
ਇਹ ਤਾਂ ਹੁਣ ਪੁਲਿਸ ਵਾਲਾ ਵਧੀਆ ਤਰੀਕੇ ਨਾਲ ਦੱਸ ਸਕਦਾ ਹੈ, ਕਿਸੇ ਪੁਲਿਸ ਵਾਲੇ ਨਾਲ ਬਹਿ ਕੇ ਡਿਬੇਟ ਕੀਤੀ ਜਾਵੇ, ਉਹ ਦੱਸ ਸਕਦਾ ਹੈ ਕਿ ਵੀ ਕੀ ਆ, ਕਿ ਸਰਕਾਰ ਦਾ ਪ੍ਰੈਸ਼ਰ ਆ ਜਾਂ ਉਹਨਾਂ ਦੇ ਅਫਸਰਾਂ ਦਾ ਪ੍ਰੈਸ਼ਰ ਆ, ਕੀ ਆ ਕੀ ਨਹੀਂ ਹੈ।
ਹੂੰ
ਇਹ ਤਾਂ ਪੁਲਿਸ ਬਿਹਤਰ ਤਰੀਕੇ ਨਾਲ ਦੱਸ ਜਾਣ ਸਕਦੀ ਹੈ, ਦੱਸ ਸਕਦੀ ਹੈ।
ਜਿਹੜੇ ਉਹਨਾਂ ਦੇ ਵਿਰੋਧ 'ਚ ਆ ਭਾਈ ਅੰਮ੍ਰਿਤਪਾਲ ਮਹਿਰੋਂ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਿਰੋਧ ਦਾ ਤਾਂ ਇਦਾਂ ਹੈ ਜੀ, ਦੇਖੋ ਵਿਰੋਧ ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਸਾਡੇ ਸੋਸ਼ਲ ਮੀਡੀਆ ਤੇ ਵੀ ਅਸੀਂ ਹੱਕ ਹੱਕ ਦੇ ਵਿੱਚ ਵੀਡੀਓ ਪਾਈਆਂ, ਸਾਰੇ ਪਾ ਰਹੇ ਆ। ਸਾਡਾ ਕੰਮ ਇਕੱਲਾ ਵੀਡੀਓ ਪਾਉਣ ਦਾ ਨਹੀਂ ਆ, ਸਾਡਾ ਕੰਮ ਤਾਂ ਇਹ ਹੈ ਕਿ ਵੀ ਅਸੀਂ ਤਾਂ ਜਿਹਨੂੰ ਕਹਿੰਦੇ ਆ ਹੱਕ ਸੱਚ ਦੇ ਨਾਲ ਤੁਰਨ ਵਾਲੇ ਬੰਦੇ ਆ, ਠੀਕ ਆ। ਸਾਡਾ ਵੀਡੀਓ ਨਾਲ ਐਡਾ ਕੋਈ ਤਾਮਝਾਮ ਨਹੀਂ ਹੈਗਾ।
ਹੂੰ
ਅਸੀਂ ਤਾਂ ਪਹਿਲਾਂ ਵੀ ਸਿਰ ਦਿੱਤਾ, ਅਸੀਂ ਤਾਂ ਕਹਿੰਦੇ ਕਿ ਵੀ ਸਰੀਰ ਸਾਡਾ ਪੰਥ 'ਚ ਆ ਤੇ ਆਤਮਾ ਸਾਡੀ ਗ੍ਰੰਥ 'ਚ ਆ।
ਹੂੰ
ਦੂਜੀ ਗੱਲ ਇਹ ਹੈ ਕਿ ਵੀ ਗੱਲ ਰਹੀ ਵਿਰੋਧ ਕਰਨ ਵਾਲੀ, ਅਸੀਂ ਸਾਡੀ ਕਾਫੀ ਵੀਡੀਓਜ਼ ਹੱਕ ਦੇ ਵਿੱਚ ਮਹਿਰੋਂ ਦੇ ਹੈ ਨਾ ਸੋਸ਼ਲ ਮੀਡੀਆ ਤੇ ਪਈ ਆ, ਉਹਦੇ ਤੇ ਵੀ ਕਾਫੀ ਵਿਦਵਾਨਾਂ ਦੇ ਕਮੈਂਟ ਆ ਰਹੇ ਆ ਥੱਲੇ।
ਹੂੰ
ਅਸੀਂ ਕਿਸੇ ਨਾਲ ਮਾਰਕੁੱਟ ਨਹੀਂ ਕਰਨਾ ਚਾਹੁੰਦੇ, ਕਿਸੇ ਨਾਲ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ। ਅਸੀਂ ਸਿਰਫ ਉਹਨਾਂ ਵਿਦਵਾਨਾਂ ਨੂੰ ਇੰਨੀ ਗੱਲ ਕਹਿੰਦੇ ਆ ਕਿ ਤੁਸੀਂ ਆਪਦਾ ਕਿਰਪਾ ਕਰਕੇ ਸਾਨੂੰ ਥੱਲੇ ਨੰਬਰ ਸ਼ੇਅਰ ਕਰ ਦਿਓ ਜਾਂ ਫਿਰ ਆਪਦਾ ਐਡਰੈਸ ਦੱਸ ਦਿਓ, ਅਸੀਂ ਆ ਕੇ ਆਮੋ ਸਾਹਮਣੇ ਬਹਿ ਕੇ ਗੱਲ ਕਰਾਂਗੇ।
ਹੂੰ ਹੂੰ
ਵਿਰੋਧ ਕਰਨ ਵਾਲੇ ਦੀ ਕਿਸੇ ਦੀ ਵੀ ਆਈਡੀ ਇੱਕ ਤਾਂ ਜਨਤਕ ਨਹੀਂ ਆ, ਇੰਸਟਾਗ੍ਰਾਮ ਤੇ ਪ੍ਰਾਈਵੇਟ ਅਕਾਊਂਟ ਬਣਾਏ ਆ, ਫੋਟੋ ਕਿਸੇ ਹੋਰ ਦੀ ਲਾਈ ਆ, ਨਾਮ ਕਿਸੇ ਹੋਰ ਦਾ ਵਰਤਿਆ ਜਾ ਰਿਹਾ। ਜੇ ਬੰਦਾ ਕੋਈ ਸੱਚਾ ਆ, ਸਿੱਧਾ ਆ ਤੇ ਸਾਹਮਣੇ ਬੈਠੇ ਟੇਬਲ ਟਾਕ ਕਰੇ ਤੇ ਅਸੀਂ ਗੱਲਾਂ ਦੇ ਨਾਲ ਗੱਲਾਂ ਦੇ ਵਿੱਚੋਂ ਜਵਾਬ ਦੇਵਾਂਗੇ ਉਹਨੂੰ।
ਹੂੰ ਇੱਕ ਹਰਜੀਤ ਸਿੰਘ ਰਸੂਲਪੁਰ ਬਾਬਾ ਬਾਬਾ ਕਹਿੰਦਾ ਆਪਣੇ ਆਪ ਨੂੰ, ਨਿਹੰਗ ਸਿੰਘ ਕਹਿੰਦਾ, ਪਿੱਛੇ ਜਾ ਕੇ ਉਹਨੇ ਅਯੋਧਿਆ ਜਾ ਕੇ ਲੰਗਰ ਵੀ ਲਾਇਆ।
ਜੀ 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 ਜੀ
ਉਹ ਬਹੁਤ ਨਿਹੰਗ ਸਿੰਘਾਂ ਨੂੰ ਮਾੜਾ ਕਹਿ ਰਿਹਾ ਔਰ ਇਹ ਵੀ ਗੱਲ ਕਹਿ ਰਿਹਾ ਵੀ ਵੀ ਉਹ ਬੀਬੀ ਇੱਕ ਲੂਥਰਾ ਹੈ, ਕਹਿੰਦੇ ਤੇਰੇ ਨਾਲ ਖੜੇ ਆ, ਤੈਨੂੰ ਡਰਨ ਦੀ ਲੋੜ ਨਹੀਂ, ਇਹੋ ਜਿਹੇ ਕਈ ਆਏ ਕਈ ਗਏ।
ਜੀ ਅੱਛਾ,
ਇਹ ਇਹ ਸ਼ਬਦ ਬਹੁਤ ਨਿਹੰਗ ਸਿੰਘਾਂ ਬਾਰੇ, ਭਾਈ ਅੰਮ੍ਰਿਤਪਾਲ ਬਾਰੇ ਵੀ, ਜਥੇਦਾਰ ਰਾਜਾ ਰਾਜ ਸਿੰਘ ਬਾਰੇ ਵੀ ਬਹੁਤ ਸ਼ਬਦ ਵਰਤ ਗਲਤ ਬੋਲੇ ਉਹਨੇ।
ਚਲੋ ਇਹ ਉਹਦਾ ਨਿੱਜੀ ਮਸਲਾ ਆ, ਉਹ ਹੋਇਆ ਨਾ ਨਿਆਣ ਮੱਤ ਦੇ ਵਿੱਚ ਇਹ ਗੱਲਾਂ ਹੁੰਦੀਆਂ, ਸਾਰਿਆਂ ਤੋਂ ਹੋ ਜਾਂਦੀਆਂ, ਕੀ ਪਤਾ ਤੁਹਾਡੇ ਤੋਂ ਵੀ ਹੋ ਜਾਣ, ਕੀ ਪਤਾ ਮੇਰੇ ਤੋਂ ਵੀ ਹੋ ਜਾਣ। ਜਦੋਂ ਬੰਦੇ ਨੂੰ ਮਾੜੀ ਮੋਟੀ ਅਕਲ ਜਦੋਂ ਨਹੀਂ ਆਉਂਦੀ ਨਾ ਬੰਦੇ ਨੂੰ, ਫਿਰ ਜਾਂ ਤਾਂ ਇਹ ਕਹਿੰਦੇ ਅਸੀਂ ਤਾਂ ਇਹ ਚੀਜ਼ ਮੰਨਦੇ ਆ ਕਿ ਨਿਆਣਾ ਤੇ ਸਿਆਣਾ ਇਹ ਸਿਮਿਲਰ ਜੇ ਵਰਡ ਆ ਕਿ ਵੀ ਇੱਕ ਬੰਦੇ ਦੀ ਨਾ ਇੱਕ ਏਜ ਤੋਂ ਬਾਅਦ ਨਾ ਉਹ ਜਿਹੜਾ ਦਿਮਾਗ ਆ ਉਹ ਨਿਆਣਮਤ ਵੱਲ ਹੋ ਜਾਂਦਾ ਹੈ। ਅਸੀਂ ਅਕਸਰ ਆਪਦੇ ਘਰਾਂ ਦੇ ਵਿੱਚ ਦੇਖਦੇ, ਇਹ ਕੋਈ ਦੁਰਾਈ ਨਹੀਂ ਹੈ ਹਨਾ, ਅਸੀਂ ਪ੍ਰੈਕਟੀਕਲ ਗੱਲ ਕਰਦੇ ਆ, ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ, ਕੁਛ ਨਹੀਂ। ਸਾਡੇ ਵੀ ਬਜ਼ੁਰਗ ਜਿਹੜੇ ਹੋ ਜਾਂਦੇ ਆ ਨਾ, ਅੱਜ ਕੱਲ ਤਾਂ ਕੁਝ ਖਾਣ ਪੀਣ ਇਦਾਂ ਦਾ ਆ, ਸਾਡੇ ਬਜ਼ੁਰਗ ਵੀ ਥੋੜੀ ਨਿਆਣਮਤ ਵੱਲ ਤੁਰ ਪੈਂਦੇ ਆ। ਛੋਟੇ ਹੁੰਦੇ ਆ ਕਿ ਜਿਵੇਂ ਛੋਟਾ ਜਵਾਕ ਹੁੰਦਾ ਉਵੇਂ ਉਹਨਾਂ ਨੂੰ ਸਾਂਭਣਾ ਪੈਂਦਾ, ਕਦੇ ਕੁਝ ਬੋਲ ਜਾਂਦੇ, ਕਦੇ ਬੰਦੇ ਤੇ
ਨਹੀਂ, ਉਹ ਤਾਂ ਸਾਰੇ ਆਪ ਨਿਹੰਗ ਸਿੰਘਾਂ ਨੂੰ ਹੀ ਮਾੜਾ ਕਹਿ ਰਿਹਾ ਹਰਜੀਤ ਸਿੰਘ,
ਉਹ ਉਹ ਉਹੀ ਗੱਲ ਆ ਨਾ ਕਿ ਵੀ ਹੁਣ ਉਹ ਸਿਆਣਾ ਬਾਪ ਬਾਣ ਦੇ
ਕਿਉਂਕਿ ਉਹ ਵੀ ਇੱਕ ਆਪਣੇ ਆਪ ਨੂੰ ਬਾਣਾ ਪਾ ਕੇ ਰੱਖਦਾ ਹੈ, ਉਹ ਵੀ ਕਹਿੰਦਾ ਮੈਂ ਵੀ ਨਿਹੰਗ ਸਿੰਘ ਆ, ਆਪਣੇ ਆਪ ਨਾਂ ਵੀ ਲਾਂਦਾ ਹਰਜੀਤ ਸਿੰਘ ਨਿਹੰਗ।
ਜੀ ਜੀ ਜੀ।
ਤੇ ਫਿਰ ਨਿਹੰਗ ਸਿੰਘਾਂ ਨੂੰ ਨੀਲੇ ਬਾਣੇ ਵਾਲੇ ਵੀ ਮਾੜਾ ਕਹੀ ਜਾ ਰਿਹਾ, ਕਿਉਂਕਿ ਨੀਲੇ ਬਾਣੇ ਵਾਲਿਆਂ ਨੇ ਕੀ ਮਾੜਾ ਐਸਾ ਕਰਤਾ ਜਿਹਦੇ ਕਰਕੇ ਉਹਨੂੰ ਮਾੜਾ ਲੱਗਣ ਲੱਗ ਗਏ।
ਦੇਖੋ ਗੱਲ ਇਹ, ਮੈਂ ਉਹੀ ਗੱਲ ਕਹਿਣਾ ਕਿ ਵੀ ਉਹ ਸਿਆਣਾ ਘੱਟ ਨਿਆਣਾ ਜ਼ਿਆਦਾ ਆ।
ਹੂੰ
ਨਿਆਣੇ ਤੋਂ ਗਲਤੀਆਂ ਹੋ ਜਾਂਦੀਆਂ, ਨਿਆਣਿਆਂ ਨੂੰ ਨਿਆਣੇ ਨੂੰ ਸਮਝਾਇਆ ਜਾਂਦਾ ਆ, ਹੈਨਾ, ਉਹਨੂੰ ਸਮਝਾ ਦਿੱਤਾ ਆ।
ਹੂੰ
ਹੋਰ ਵੀ ਜਿੰਨੇ ਵੀ ਨਿਹੰਗ ਸਿੰਘਾਂ ਨੂੰ ਮਾੜਾ ਬੋਲਦਾ, ਪਹਿਲਾਂ ਵੀ ਉਹਨਾਂ ਨੂੰ ਸਮਝਾਇਆ ਗਿਆ ਆ, ਨਹੀਂ ਸਮਝੂਗਾ ਤੇ ਫਿਰ ਅੰਜਾਮ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ ਕਿ ਕੀ ਹੁੰਦਾ ਹੈ।
ਜਿਹੜੇ ਕੰਮ ਹੋ ਰਿਹਾ ਹੈ ਹੁਣ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਬਾਰੇ ਜੋ ਨੈਰੇਟਿਵ ਸਿਰਜਿਆ ਜਾ ਰਿਹਾ ਸਟੇਟ ਵੱਲੋਂ ਵੀ ਔਰ ਸੋਸ਼ਲ ਮੀਡੀਆ ਤੇ ਵੀ, ਇਸ ਨੈਰੇਟਿਵ ਨੂੰ ਕਿਵੇਂ ਵੇਖਦੇ ਔਰ ਇਹ ਜਿਹੜਾ ਨੈਰੇਟਿਵ ਬਹੁਤਾ ਭਾਈ ਅੰਮ੍ਰਿਤਪਾਲ ਦੇ ਵਿਰੋਧ ਵਿੱਚ ਆ?
ਜੀ ਜੀ ਜੀ।
ਕੋਈ ਵਿਰੋਧ ਚਾਵੇ, ਕੋਈ ਹੱਕ ਚਾਵੇ, ਕੋਈ ਮਾੜਾ ਬੋਲੇ, ਕੋਈ ਚੰਗਾ ਬੋਲੇ, ਸਾਨੂੰ ਕਿਸੇ ਦਾ ਫਰਕ ਨਹੀਂ ਪੈਂਦਾ। ਪਹਿਲੇ ਦਿਨ ਤੋਂ ਅੰਮ੍ਰਿਤਪਾਲ ਦੇ ਨਾਲ ਸੀਗੇ, ਅੱਜ ਵੀ ਨਾਲ ਆ ਤੇ ਆਖਰੀ ਸਵਾਸਾਂ ਤੱਕ ਉਹਦੇ ਨਾਲ ਰਹਾਂਗੇ। ਜੋ ਪੰਥ ਦੇ ਲਈ ਸਹੀ ਆ, ਅਸੀਂ ਉਹ ਹਰ ਚੀਜ਼ ਕਰਾਂਗੇ, ਠੀਕ ਹੈ। ਸਾਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ, ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਜੇ ਸਹੀ ਆ ਤਾਂ ਉਹ ਸਹੀ ਆ, ਜੇ ਗਲਤ ਆ ਤੇ ਗਲਤ ਆ। ਗੱਲ ਇੰਨੀ ਕੁ ਮੁੱਕਦੀ।
ਕੀ ਕਹਿਣਾ ਚਾਹੁੰਦੇ ਹੋ ਜੋ ਹੁਣ ਬੀਬੀ ਦੀਪਿਕਾ ਲੂਥਰਾ, ਪਹਿਲਾਂ ਤੇ ਉਹ ਆ ਕੇ ਸਿਕਿਉਰਟੀਆਂ ਮੰਗਦੀ, ਅੱਜ ਸਿਕਿਉਰਿਟੀ ਮਿਲਣ ਤੋਂ ਬਾਅਦ ਫਿਰ ਉਹ ਅੱਜ ਫਿਰ ਡਿਬੇਟਾਂ ਦੇ ਰਹੀ ਹੈ ਔਰ ਅੰਮ੍ਰਿਤਪਾਲ ਦੇ ਖਿਲਾਫ ਫਿਰ ਬਹੁਤ ਜ਼ਿਆਦਾ ਉਲਟ ਬੋਲ ਰਹੀ ਹੈ।
ਜੀ ਚਲੋ, ਸਮਾਂ ਸਮਾਂ ਬਹੁਤ ਬਲਵਾਨ ਆ। ਅਸੀਂ ਪਤਾ ਸਾਡਾ ਸ਼ੁਰੂ ਤੋਂ ਇਹੀ ਰਿਹਾ ਕਿ ਵੀ ਅਸੀਂ ਨਾ ਬੋਲ ਕੇ ਨਹੀਂ ਕਰਦੇ, ਅਸੀਂ ਤਾਂ ਕਰਨ ਤੋਂ ਬਾਅਦ ਦੱਸਦੇ ਹਾਂ ਕਿ ਵੀ ਹੋ ਗਿਆ। ਗੱਲ ਏਦਾਂ ਆ। ਹੁਣ ਉਹ ਕਹਿੰਦੇ ਸੀ ਨਾ ਪਿੱਛੇ ਜੇ, ਕਹਿੰਦੇ ਸਾਡੇ ਤੋਂ ਨਹੀਂ, ਸਾਡੇ ਤੋਂ ਗਾਲਾਂ ਨਹੀਂ ਬੰਦ ਹੁੰਦੀਆਂ, ਤੁਸੀਂ ਨਾ ਦੇਖੋ। ਉਹ ਫਿਰ ਸਾਡੇ ਤੋਂ ਵੀ ਕਾਰਵਾਈਆਂ ਨਹੀਂ ਰੁਕਦੀਆਂ, ਅਸੀਂ ਵੀ ਕਰ ਲੈਂਦੇ ਹਾਂ, ਅਸੀਂ ਕੀ ਕਰੀਏ?
ਹੂੰ
ਸਾਡੀਆਂ ਵੀ ਫਿਰ ਕਾਰਵਾਈਆਂ, ਮਹਾਰਾਜ ਨੇ ਸਾਨੂੰ ਦੋ ਨਿਸ਼ਾਨ ਦਿੱਤੇ ਨਾ ਮੀਰੀ ਪੀਰੀ ਦੇ, ਰਾਜਨੀਤੀ ਤੇ ਰਣਨੀਤੀ ਦੋਹੇ ਦਿੱਤੀ ਆ।
ਹੂੰ
ਅਸੀਂ ਰਣਨੀਤੀ ਬਣਾ ਕੇ ਤੁਰਦੇ ਰਹੇ।
ਪਰ ਤੁਹਾਨੂੰ ਹਰ ਵਾਰੀ ਇਹ ਗੱਲ ਕਹੀ ਜਾ ਰਹੀ ਵੀ ਤੁਸੀਂ ਕਾਨੂੰਨ ਹੱਥ 'ਚ ਲੈਂਦੇ ਹੋ, ਫਿਰ ਤੁਸੀਂ ਕਾਨੂੰਨ ਦਾ ਸਹਾਰਾ ਕਿਉਂ ਨਹੀਂ ਲੈਂਦੇ?
ਕਾਨੂੰਨ ਸਾਡਾ ਸਾਥ ਦੇਵੇ, ਕਾਨੂੰਨ ਨੂੰ ਫੇਰ ਮੂੰਹ ਚੋਂ ਹੋਰ ਬਚਨ ਨਿਕਲ ਨਿਕਲ ਜਾਂਦਾ ਆ।
ਜੀ।
ਕਾਨੂੰਨ ਨੂੰ ਹੁਣ ਜਾ ਕੇ ਕੀ ਕੁਛ ਕਹੇ ਕਿ ਕਾਨੂੰਨ ਨੂੰ ਨਹੀਂ ਪਤਾ, ਸੁੱਤਾ ਪਿਆ ਕਾਨੂੰਨ, ਕਾਨੂੰਨ ਦੇ ਵਰਦੀ ਪਾਈ ਆ, ਉਹਦੀ ਰਿਸਪੌਂਸਿਬਿਲਟੀ ਆ ਕੋਈ, ਸਾਰੀ ਰਿਸਪੌਂਸਿਬਿਲਟੀ ਨਿਹੰਗ ਸਿੰਘਾਂ ਦੀ ਹੋਊਗੀ। ਕੀ ਕਵੇ ਕਾਨੂੰਨ ਨੂੰ? ਕਾਨੂੰਨ ਨੂੰ ਨਾ ਪਤਾ ਜੇ
ਹਾਂ, ਜੇ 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 ਤਾਂ ਨਿਹੰਗ ਸਿੰਘ ਕੋਈ ਚੰਗਾ ਕਰ ਦੇਣ ਫਿਰ ਤਾਂ ਕਾਨੂੰਨ ਬੋਲਦਾ ਨਹੀਂ, ਜੇ ਨਿਹੰਗ ਸਿੰਘ ਮਾੜਾ ਕਰ ਦੇਣ ਤੇ ਫਿਰ ਸਾਰਾ ਮੀਡੀਆ, ਸੋਸ਼ਲ ਮੀਡੀਆ ਨਿਹੰਗ ਸਿੰਘਾਂ ਦੇ ਵਿਰੁੱਧ ਚੱਲਦਾ ਵਾ।
ਜੀ
ਹੁਣ ਪਿੱਛੇ ਜੇ ਜਦੋਂ ਉੱਥੇ ਘਟਨਾ ਹੋਈ ਪਟਿਆਲੇ, ਇੱਕ ਨਿਹੰਗ ਸਿੰਘ ਨੇ ਪੁਲਿਸ ਵਾਲੇ ਦਾ ਹੱਥ ਵੱਢਿਆ ਤੇ ਉਸ ਗੱਲ ਨੂੰ ਕਿੰਨਾ ਪ੍ਰਚਾਰਿਆ ਗਿਆ, ਪਰ ਜਦੋਂ ਨਿਹੰਗ ਸਿੰਘਾਂ ਨੇ ਬਹੁਤ ਸਾਰੇ ਚੰਗੇ ਕਾਰਜ ਵੀ ਕੀਤੇ, ਉਹ ਗੱਲਾਂ ਨੂੰ ਮੀਡੀਆ ਜਾਂ ਪੁਲਿਸ ਨਹੀਂ ਪ੍ਰਚਾਰਦੀ।
ਜੀ ਗੱਲ ਏਦਾਂ ਆ ਕਿ ਜਿਵੇਂ ਸਾਡੇ ਨਿਹੰਗ ਸਿੰਘ ਬਾਣੇ ਦੇ ਵਿੱਚ ਤੁਸੀਂ ਨਾਮ ਲਿੱਤਾ ਹਰਜੀਤ ਸਿੰਘ ਰਸੂਲਪੁਰ ਦਾ, ਜਿਵੇਂ ਉਹ ਮਾੜਾ ਆ ਨਾ, ਏਦਾਂ ਪੁਲਿਸ ਮਹਿਕਮੇ ਦੇ ਵਿੱਚ ਵੀ ਕੁਛ ਕੁ ਮਾੜੇ ਆ ਜਿਹੜੇ ਇਹ ਕੰਮ ਨਹੀਂ ਅੱਗੇ ਵਧੀਆ ਹੋਣ ਦਿੰਦੇ, ਜਿਹੜੇ ਇਹ ਚੀਜ਼ ਨੂੰ ਰੋਕਦੇ ਆ ਕੰਮ ਵਧੀਆ ਹੋਣ ਤੋਂ।
ਹੂੰ ਹੂੰ ਹੂੰ
ਤੇ ਇਹ ਜਿਹੜੀਆਂ ਮੱਛੀਆਂ ਹੁੰਦੀਆਂ ਨਾ ਗੰਦੇ ਨਾਲੇ ਦੀਆਂ, ਇਹ ਹਰ ਪਾਸੇ ਹੀ ਨੇ।
ਹੂੰ
ਇਹ ਕੋਈ ਸਾਡਾ ਖਿੱਤਾ ਨਹੀਂ ਆ, ਇਹ ਨਿਹੰਗ ਸਿੰਘਾਂ ਦੀ ਗੱਲ ਨਹੀਂ, ਪੁਲਿਸ ਮੁਲਾਜ਼ਮਾਂ ਦੀ ਨਹੀਂ ਹੈ, ਪੋਲੀਟੀਸ਼ੀਅਨਾਂ ਦੀ ਨਹੀਂ ਹੈ, ਇਹ ਆਪਣਾ ਕੋਈ ਬਾਜ਼ਾਰ ਦੀ ਨਹੀਂ ਹੈ, ਕੋਈ ਮਾਰਕੀਟ ਦੀ ਨਹੀਂ। ਇੱਕ ਦਫ਼ਤਰ ਵੀ ਹੁੰਦਾ ਨਾ, ਉਹਦੇ ਵਿੱਚ ਵੀ ਕੁਝ ਗੰਦੀ ਭੇਡਾਂ ਮਛਲੀਆਂ ਇਹ ਇਦਾਂ ਦੀਆਂ ਹੁੰਦੀਆਂ ਨੇ। ਇਹਨਾਂ ਨੂੰ ਫਿਰ ਸਮੇਂ-ਸਮੇਂ ਦੇ ਹਿਸਾਬ ਨਾਲ ਨਿਬੇੜਿਆ ਜਾਂਦਾ ਆ। ਇੱਧਰ ਟਪਾਈ, ਚਮਕੀਲਾ ਗੰਦ ਪਾਉਂਦਾ ਸੀ ਟਪਾਇਆ, ਨਾਲ ਅਮਰਜੋਤ ਵੀ ਟਪਾਈ, ਹੁਣ ਇਹ ਵੀ ਗਈ। ਹੁਣ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲੈਂਦੇ ਆ ਕਿ ਵੀ ਕੌਣ ਗੰਦ ਪਾਊਗਾ।
ਹੂੰ ਆ ਬਹੁਤਿਆਂ ਨੇ ਮਾਫੀ ਮੰਗ ਲਈ, ਜਿਨ੍ਹਾਂ ਨੇ ਮਾਫੀ
ਹੁਣ ਜਿਨ੍ਹਾਂ ਨੇ ਮਾਫੀ ਮੰਗੀ ਆ ਉਹ ਵੀ ਤਾਂ ਬੰਦੇ ਨੇ, ਉਹ ਵੀ ਤਾਂ ਇਸ ਧਰਤੀ ਤੇ ਰਹਿੰਦੇ ਆ, ਉਹਨਾਂ ਨੂੰ ਵੀ ਮਹਾਰਾਜ ਨੇ ਉਹੀ ਦੋ ਅੱਖਾਂ ਦੋ ਹੱਥ।
ਹੂੰ ਜਿਨ੍ਹਾਂ ਨੇ ਮਾਫੀ ਮੰਗ ਲਈ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਹੋਊਗੀ ਹੁਣ।
ਨਹੀਂ, ਉਹ ਤਾਂ ਅਸੀਂ ਪਹਿਲੇ ਦਿਨ ਤੋਂ ਕਹਿ, ਮੇਰੀ ਗੱਲ ਸੁਣੋ, ਛੋਟੀ ਜਿਹੀ ਲੌਜੀਕ ਵਾਲੀ ਗੱਲ ਕਰਦੇ ਆਪਾਂ।
ਇੱਥੇ ਆਪਾਂ ਖੜੇ ਆ, ਸਾਨੂੰ ਪਤਾ ਸਾਡੇ ਵਿਚਕਾਰ ਇੱਕ ਸੌ ਫੁੱਟ ਦਾ ਖੱਡਾ ਹੈ, ਤੁਸੀਂ ਛਾਲ ਮਾਰੋਗੇ ਵਿੱਚ?
ਨਹੀਂ।
ਮੈਂ ਮਾਰੂੰਗਾ ਛਾਲ ਵਿੱਚ? ਕਿਉਂ ਨਹੀਂ ਮਾਰਾਂਗੇ? ਸਾਨੂੰ ਦੇਖਦਾ ਕਿ ਖੂਹ ਆ। ਹੁਣ ਤੁਹਾਡੇ ਪਿੱਛੇ ਸ਼ੇਰ ਸ਼ੇਰ ਖੜਾ ਹੋਇਆ ਆ, ਫੇਰ ਤੁਸੀਂ ਕੀ ਕਰੋਗੇ? ਤੁਸੀਂ ਸ਼ੇਰ ਵੱਲ ਭੱਜੋਗੇ ਕਿ ਖੂਹ ਦੇ ਵਿੱਚ ਛਾਲ ਮਾਰੋਗੇ?
ਫਿਰ ਤਾਂ ਜਿੱਥੇ ਮੇਰੀ ਜਾਨ ਬਚੇਗੀ ਉੱਧਰ ਜਾਊਂਗਾ।
ਓਬਵੀਅਸ ਗੱਲ ਹੈ, ਪਤਾ ਹੈ ਥੱਲੇ ਖੂਹ ਹੈ ਤੇ ਖੂਹ ਦੇ ਵਿੱਚ ਸ਼ਾਇਦ ਅਸੀਂ ਸਾਡਾ ਬਚਾਅ ਹੋ ਜਾਵੇ ਪਾਣੀ ਦੇ ਵਿੱਚ, ਅਸੀਂ ਖੂਹ 'ਚ ਹੀ ਛਾਲ ਮਾਰਾਂਗੇ। ਇਹੀ ਸੇਮ ਗੱਲ ਆ। ਹੁਣ ਜਦੋਂ ਇੱਕ ਵਾਰ ਸਮਝਾ ਲਿਆ, ਦੋ ਵਾਰ ਸਮਝਾ ਲਿਆ, ਪੰਜ ਵਾਰ ਸਮਝਾ ਲਿਆ, ਸਾਰਾ ਕਿੰਨੀ ਵਾਰ ਸਮਝਾਈ ਜਾਈਏ ਬੰਦਿਆਂ ਨੂੰ, ਕੀ ਕਰੀਏ? ਫੇਰ ਤਾਂ ਇਹ ਰਸਤਾ ਹੀ ਅਪਣਾਉਣਾ ਪੈਂਦਾ, ਹੋਰ ਕੀ ਕਰੇ ਬੰਦੇ ਨੂੰ, ਹੋਰ ਸਿਰ ਦੇ ਵਿੱਚ ਡਾਂਗ ਮਾਰੇ।
ਮਜਬੂਰੀ ਬਣ ਜਾਂਦੀ ਹੈ ਵੀ ਜਦੋਂ ਇਹੋ ਜਿਹੀ ਕਾਰਵਾਈ ਪਾਉਣੀ ਫਿਰ ਨਿਹੰਗ ਸਿੰਘਾਂ ਦੀ।
ਭਾਈ ਸਾਹਿਬ ਜੀ, ਗੱਲ ਇਦਾਂ ਆ ਕਿ ਵੀ ਇਹ ਕਿਸੇ ਦਾ ਕਤਲ ਕਰਨਾ ਖਾਲਾ ਜੀ ਦਾ ਵਾੜਾ ਨਹੀਂ ਆ, ਵੀਹ ਸਾਲ ਜੇਲ੍ਹ ਦੇ ਵਿੱਚ ਲਾਉਣੇ ਕੋਈ ਖੇਡ ਨਹੀਂ ਆ।
ਹੂੰ ਔਖਾ ਬਹੁਤ
ਸਾਡੇ ਵਰਗਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਅੰਦਰ ਇੱਕ ਇੱਕ ਦਿਨ ਲਾਉਣਾ ਕਿੱਡਾ ਔਖਾ ਹੁੰਦਾ ਆ। ਸਵੇਰੇ ਬੰਦੀ ਖੋਲਣ ਤੋਂ ਲੈ ਕੇ ਸ਼ਾਮ ਤੱਕ ਬੰਦੀ ਹੋਣ ਤੱਕ ਕੀ ਕੁਝ ਹੁੰਦਾ ਆ ਉਹ ਸਾਨੂੰ ਪਤਾ, ਜੇਲ੍ਹ ਦਾ ਕੀ ਸ਼ਡਿਊਲ ਆ।
ਜੀ।
ਇੱਕ ਵੀਹ ਸਾਲੀ ਕਹਿਣਾ ਬਹੁਤ ਸੌਖਾ ਆ, ਬੰਦੇ ਲਈ ਵੀਹ ਘੰਟੇ ਅੰਦਰ ਕੱਟਣੇ ਔਖੇ ਹੋ ਜਾਂਦੇ ਆ।
ਹੂੰ
ਤੇ ਕਿਸੇ ਦੇ ਦਿਮਾਗ ਦੇ ਵਿੱਚ ਐਡਾ ਫਰਕ ਨਹੀਂ ਪਿਆ ਹੋਇਆ ਜਾਂ ਕੋਈ ਐਡੀ ਵੀ। ਹੁਣ ਕਈ ਲੋਕ ਐ ਕਹਿੰਦੇ ਕਿ ਵੀ ਫੇਮ ਵਾਸਤੇ ਕੀਤਾ ਆ, ਉਹ ਐਡੀ ਕਿੱਡੀ ਕੁ ਫੇਮ ਮਿਲ, ਫੇਮ ਨਾਲ ਕਰਨਾ ਕੀ ਹੈ ਜਦੋਂ ਬੰਦਾ ਹੀ ਅੰਦਰ ਆ।
ਹੂੰ ਨਹੀਂ, ਜਿਨ੍ਹਾਂ ਬੰਦਿਆਂ ਨੇ ਕਾਰਵਾਈ ਕੀਤੀ ਉਹਨਾਂ ਨੇ ਜ਼ਿੰਮੇਵਾਰੀ ਲੈ ਲਈ, ਉਹ ਅੰਦਰ ਚਲੇ ਗਏ।
ਜੀ।
ਹੁਣ ਅੰਮ੍ਰਿਤਪਾਲ ਮਹਿਰੋਂ ਨੂੰ ਕਿਉਂ ਫੜਿਆ ਜਾ ਰਿਹਾ, ਉਹਨਾਂ ਤੇ ਕਿਉਂ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਜਿਹੜੇ ਐਸਐਸਪੀ ਅਵਨੀਤ ਅਵਨੀਤ ਕੌਂਡਲ ਜੀ ਨੇ, ਉਹ ਬਿਹਤਰ ਦੱਸ ਸਕਦੇ ਨੇ ਇਹਦੇ ਬਾਰੇ, ਕਿਉਂਕਿ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਆ, ਉਹਦੇ ਵਿੱਚ ਦੱਸਿਆ ਉਹਨਾਂ ਨੇ ਕਿ ਜਸਪ੍ਰੀਤ ਤੇ ਆਪਣਾ ਕੀ ਕਹਿੰਦੇ ਆ, ਜਸਪ੍ਰੀਤ ਤੇ ਨਿਮਰਤ ਦੋਹੇ ਇੰਟਰੋਗੇਸ਼ਨ ਦੇ ਵਿੱਚ ਪੁਲਿਸ ਰਿਮਾਂਡ ਦੇ ਵਿੱਚ ਇਹ ਚੀਜ਼ ਮੰਨੀ ਆ ਕਿ ਵੀ ਉਦੋਂ ਜਦੋਂ ਇਹ ਕਾਰਵਾਈ ਹੋਈ ਆ, ਅੰਮ੍ਰਿਤਪਾਲ ਮਹਿਰੋਂ ਉਹਨਾਂ ਦੇ ਨਾਲ ਗੱਡੀ ਦੇ ਵਿੱਚ ਸ਼ਾਮਲ ਸੀ।
ਜੀ। ਭਾਈ ਅੰਮ੍ਰਿਤਪਾਲ ਮਹਿਰੋਂ ਦੇ ਪਰਿਵਾਰ ਨੂੰ ਇੰਟਰੋਗੇਸ਼ਨ ਕੀਤਾ ਜਾ ਰਿਹਾ ਹੈ। ਭਾਈ ਅੰਮ੍ਰਿਤਪਾਲ ਮਹਿਰੋਂ ਦਾ ਪਰਿਵਾਰ ਅੱਜ ਰੁਲਦਾ ਹੈ, ਉਹਦੇ ਨਾਲ ਕੋਈ ਖੜਦਾ ਨਹੀਂਗਾ। ਕੀ ਤੁਸੀਂ ਉਹਨਾਂ ਨਾਲ ਖੜੋਗੇ ਜਾ ਕੇ?
ਅਸੀਂ ਤਾਂ ਪਹਿਲੇ ਦਿਨ ਤੋਂ ਹੀ ਖੜੇ ਆ, ਕੌਣ ਨਹੀਂ ਖੜਾ ਉਹਨਾਂ ਨਾਲ? ਇੱਕ ਆਵਾਜ਼ ਮਾਰਨ, ਸਾਡਾ ਨੰਬਰ ਜਨਤਕ ਆ, ਤੁਸੀਂ ਵੀ ਆਪਦੇ ਚੈਨਲ ਤੇ ਪਾ ਦਿਓ ਨੰਬਰ ਸਾਡਾ ਬਾਹਠ ਬਾਹਠ ਇਕਤਾਲੀ ਇਕਤਾਲੀ ਪਚਾਸੀ।
ਹੂੰ ਹੂੰ
ਜਿੱਦੇ ਲੋੜ ਪਈ ਸਾਨੂੰ ਇੱਕ ਫੋਨ ਮਾਰਨ, ਜੇ ਨਾ ਹਾਜ਼ਰ ਹੋਈਏ ਤਾਂ ਸਾਡਾ ਸੀਸ ਵੱਢ ਕੇ ਲੈ ਜਾਓ ਆਪਦੇ ਨਾਲ।
ਹੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੰਮ੍ਰਿਤਪਾਲ ਦੇ ਅੱਜ ਖਿਲਾਫ ਬੋਲ ਰਹੇ ਆ? ਬਹੁਤ ਲੋਕ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਮਾੜਾ ਕਹਿ ਰਹੇ ਆ, ਔਰ ਅੰਮ੍ਰਿਤਪਾਲ ਮਹਿਰੋਂ ਨੇ ਚੰਗਾ ਕੀਤਾ ਮਾੜਾ ਕੀਤਾ ਇਹ ਕਾਨੂੰਨ ਵੇਖੇਗਾ, ਪਰ ਕਾਨੂੰਨ ਤੁਸੀਂ ਕਹਿ ਰਹੇ ਵੀ ਅਸੀਂ ਕਾਨੂੰਨ ਨੂੰ ਕਹਿਣ ਦੇ ਬਾਵਜੂਦ ਅਖੀਰ ਸਾਨੂੰ ਇਹ ਅੱਖ ਝਪਕਣਾ ਪਿਆ।
ਜੀ ਜੀ ਬਿਲਕੁਲ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਅੱਜ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਮਾੜਾ ਕਹਿ ਰਹੇ ਆ? ਤੁਸੀਂ ਕਹਿ ਰਹੇ ਵੀ ਵੀਹ ਸਾਲ ਸਜ਼ਾ ਕੱਟਣੀ ਔਖੀ ਬੜੀ ਆ, ਸਾਡਾ ਦਿਮਾਗ ਥੋੜੀ ਪਾਗਲ ਆ ਵੀ ਅਸੀਂ ਇਹ ਕੁਝ ਕਰਦੇ ਆ, ਪਰ ਅੰਮ੍ਰਿਤਪਾਲ ਮਹਿਰੋਂ ਨੂੰ ਫਿਰ ਅੱਜ ਮਾੜਾ ਕਿਹਾ ਜਾ ਰਿਹਾ।
ਜੀ ਜੀ ਚਲੋ ਅਸੀਂ ਤਾਂ ਫਿਰ ਇੰਨੀ ਗੱਲ ਹੀ ਕਹਾਂਗੇ ਕਿ ਵੀ ਤੁਸੀਂ ਮਾੜਾ ਕਹਿਣਾ, ਤੁਸੀਂ ਮਾੜਾ ਕਹੋ। ਇਹ ਜਿਹੜੀ ਪੰਜ ਸੱਤ ਮਿੰਟ ਦੀ ਵੀਡੀਓ ਆ ਨਾ ਵੀ ਇਹਦੀ ਲੂਥਰਾ ਵਰਗੀ ਦੀ ਤੇ ਇਹਦੀ ਭਾਬੀ ਵਰਗੀ ਦੀ, ਇੱਕ ਕੰਚਨ ਕੁਮਾਰੀ ਦੀ, ਤੁਸੀਂ ਆਪਦੀ ਮਾਂ, ਆਪਦੀ ਦਾਦੀ, ਆਪਦੀ ਜਵਾਕੜੀ, ਠੀਕ ਹੈ, ਸਾਰਿਆਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਤੇ ਉਹਦੀ ਵੀਡੀਓ ਲਾ ਕੇ ਕਮਰਾ ਬੰਦ ਕਰਕੇ ਆ ਜਾਓ, ਫਿਰ ਉਸ ਤੋਂ ਬਾਅਦ ਅਸੀਂ ਮੰਨ ਲਾਂਗੇ ਕਿ ਵੀ ਉਹ ਗਲਤ ਆ।
ਹੂੰ ਹੂੰ
ਆਓ, ਜਿਹੜੇ ਮਾੜੇ ਕਹਿ ਰਹੇ ਆ, ਆਪਦੀ ਘਰ ਦੀਆਂ ਧੀਆਂ ਭੈਣਾਂ ਨੂੰ ਸਾਰਿਆਂ ਨੂੰ ਲੈ ਕੇ ਆਓ, ਅਸੀਂ ਸਿਨੇਮਾ ਹਾਲ ਬੁੱਕ ਕਰਦੇ ਆ, ਪੈਸੇ ਪੱਲਿਓਂ ਲਾਵਾਂਗੇ, ਸਿਨੇਮਾ ਹਾਲ ਬੁੱਕ ਕਰਕੇ ਉਹਦੀ ਵੀਡੀਓ ਲਾਉਨੇ ਆ, ਸਾਰਿਆਂ ਨੂੰ ਇਕੱਠੇ ਕਰਕੇ ਮੈਂ ਧੀਆਂ ਭੈਣਾਂ ਨੂੰ ਸਾਰਿਆਂ ਨੂੰ ਬਿਠਾ ਕੇ ਤੇ ਦਿਖਾਓ ਉਹਨਾਂ ਨੂੰ ਵੀਡੀਓ। ਜੇ ਉਹ ਦੇਖ ਜੇ ਉਹ ਦੇਖ ਕੇ ਘੰਟੇ ਦੀ ਉਹਦੀ ਵੀਡੀਓ ਆ ਸਾਰੀ ਰਿਕਾਰਡ ਕਰਕੇ ਅਸੀਂ ਸਿਨੇਮੇ 'ਚ ਲਾਵਾਂਗੇ। ਜੇ ਉਹਨਾਂ ਦੇ ਸਾਰਾ ਪਰਿਵਾਰ, ਜਿੰਨੀਆਂ ਵੀ ਮਾਂ, ਧੀ, ਭੈਣ, ਜਵਾਕੜੀਆਂ, ਜੇ ਸਾਰੀਆਂ ਉਹ ਇੱਕ ਘੰਟੇ ਤੱਕ ਦੇਖ ਕੇ ਹੱਸਦੀ ਖੇਡਦੀ ਬਾਹਰ ਨਿਕਲਦੀਆਂ, ਸਾਡਾ ਸੀਸ ਵੱਢ ਕੇ ਲੈ ਜਾਓ। ਮੁੱਕ ਦੀ ਗੱਲ ਹੀ ਕਰਾਂ।
ਹੂੰ ਬਿਲਕੁਲ ਜੀ, ਗੱਲ ਸਹੀ ਹੈ ਜੀ। ਜਿਹੜੀ ਚੀਜ਼ ਸਮਾਜ ਵਿੱਚ ਵੇਖੀ ਨਹੀਂ ਜਾ ਸਕਦੀ, ਜਿਹੜੀ ਚੀਜ਼ ਧੀ ਨਾਲ ਬਹਿ ਕੇ ਵੇਖੀ ਨਹੀਂ ਜਾ ਸਕਦੀ, ਜਿਹੜੀ ਚੀਜ਼ ਇੱਕ ਆਪਣੀ ਘਰਵਾਲੀ ਨਾਲ ਬੈਠ ਕੇ ਨਹੀਂ ਵੇਖੀ ਜਾ ਸਕਦੀ, ਔਰ ਸਮਾਜ ਉਹਨੂੰ ਕਿਵੇਂ ਅਲਾਉ ਕਰ ਸਕਦਾ? ਅੱਜ ਜਿਹੜੇ ਲੋਕ ਭਾਈ ਅੰਮ੍ਰਿਤਪਾਲ ਮਹਿਰੋਂ ਅਤੇ ਨਿਹੰਗ ਸਿੰਘਾਂ ਨੂੰ ਮਾੜਾ ਕਹਿ ਰਹੇ ਆ, ਤੇ ਭਾਈ ਜਸਦੀਪ ਸਿੰਘ ਨੇ ਬੜੇ ਵੱਡੀ ਬਹੁਤ ਵੱਡੀ ਗੱਲ ਕਹੀ ਹੈ ਵੀ ਸਾਡਾ ਦਿਮਾਗ ਨਹੀਂ ਪਾਗਲ, ਸਾਨੂੰ ਕਿਸੇ ਪਾਗਲ ਕੁੱਤੇ ਨੇ ਨਹੀਂ ਵੱਢਿਆ ਕਿ ਅਸੀਂ ਕਤਲ ਕਰਕੇ ਵੀਹ ਸਾਲ ਲਈ ਅੰਦਰ ਜਾਈਏ। ਵੀਹ ਸਾਲ ਅੰਦਰ ਜਾਣਾ ਜ਼ਿੰਦਗੀ ਆਪਣੇ ਆਪ ਖਤਮ ਕਰ ਲੈਣਾ ਔਰ ਉੱਥੇ ਜੇਲ੍ਹ ਬੰਦੀ ਹੁੰਦੀ ਹੈ, ਕਿਵੇਂ ਉੱਥੇ ਰਹਿਣਾ ਹੈ ਔਰ ਕਿਵੇਂ ਉਸ ਚੱਕੀਆਂ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਜੇਲ੍ਹ ਦੀ ਜਿਹੜੀ ਜ਼ਿੰਦਗੀ ਹੈ ਬਹੁਤ ਔਖੀ ਹੈ, ਪਰ ਇਹ ਬੰਦਾ ਉਦੋਂ ਕਰਦਾ ਹੈ ਜਦੋਂ ਅੱਕ ਚੱਬਣਾ ਪੈ ਜਾਵੇ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਪ੍ਰੋਡਿਊਸਰ ਵਰਗਿਆਂ ਨੂੰ, ਇਹਨਾਂ ਵਰਗਿਆਂ ਨੂੰ ਬਹੁਤ ਵਾਰ ਸਮਝਾਇਆ, ਪੁਲਿਸ ਪ੍ਰਸ਼ਾਸਨ ਕੋਲ ਵੀ ਜਾ ਕੇ ਗੱਲਾਂ ਕੀਤੀਆਂ, ਇੱਥੋਂ ਤੱਕ ਭਾਈ ਸਾਹਿਬ ਕਹਿੰਦੇ ਵੀ ਅਸੀਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਪਰ ਜਦੋਂ ਨਾ ਕੋਈ ਗੱਲ ਬਣੀ ਤੇ ਫਿਰ ਇਹ ਇਹ ਕੰਮ ਸਾਨੂੰ ਕਰਨਾ ਪਿਆ। ਔਰ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਇਹ ਸਾਥੀ ਨੇ ਔਰ ਕਿਹਾ ਵੀ ਅਸੀਂ ਇਹਨਾਂ ਦੇ ਬਿਲਕੁਲ ਨਾਲ ਆ ਤੇ ਨਾਲ ਰਵਾਂਗੇ ਤੇ ਇਹਨਾਂ ਦੇ ਆਖਰੀ ਸਵਾਸ ਤੱਕ ਨਾਲ ਰਵਾਂਗੇ। ਸੋ ਜਿਹੜੇ ਵੀਰ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਮਾੜਾ ਕਹਿ ਰਹੇ ਆ, ਪਰ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਬਹੁਤ ਹੱਕ ਵਿੱਚ ਨੇ ਔਰ ਉਹ ਕਹਿ ਰਹੇ ਆ ਵੀ ਜੋ ਕੀਤਾ ਉਹਨਾਂ ਨੇ ਬਿਲਕੁਲ ਸਹੀ ਕੀਤਾ ਵਾ। ਬਾਕੀ ਕਾਨੂੰਨ ਦੱਸ ਸਕਦਾ ਹੈ ਕਿ ਕੀ ਗਲਤ ਹੈ, ਕੀ ਠੀਕ ਹੈ। ਧੰਨਵਾਦ, ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।